ਸਤਾਈ ਜਨਵਰੀ ਨੂੰ ਤੁਹਾਡਾ ਫਾਈਲ ਸਬਮਿਟ ਹੋਈ ਤੇ ਵੀਜ਼ਾ ਦਾ ਕਾਲ ਤੁਹਾਨੂੰ ਕਦੋਂ ਆ ਗਈ ਸੀ?
ਹਾਂਜੀ ਹਾਂਜੀ ਸਤਾਈ ਜਨਵਰੀ। ਵੀਜ਼ਾ ਸਾਨੂੰ ਪੰਜ ਫਰਵਰੀ ਨੂੰ ਕੋਲ ਆ ਗਈ ਸੀ।
ਕਿੰਨੀ ਤਰੀਕ ਨੂੰ?
ਪੰਜ ਫਰਵਰੀ ਨੂੰ।
ਪੰਜ ਫਰਵਰੀ ਨੂੰ ਇਹਨਾਂ ਨੂੰ ਕਾਲ ਆ ਗਈ ਸੀ ਕਿ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ ਸਰ।
ਜਿੱਥੇ ਚਾਹ ਉੱਥੇ ਰਾਹ, ਤਾਂ ਹੀ ਜਤਿੰਦਰ ਅੱਜ ਖੱਟ ਰਿਹਾ ਵਾਹ ਵਾਹ। ਅੱਜ Croatia ਦਾ ਵੀਜ਼ਾ ਜਤਿੰਦਰ ਨਵੇਂ ਸ਼ਹਿਰ ਤੋਂ ਅੱਜ ਲੈਣ ਆਇਆ। ਬਹੁਤ ਬਹੁਤ ਮੁਬਾਰਕਾਂ ਤੈਨੂੰ ਤੇਰੇ ਵੀਜ਼ੇ ਦੀਆਂ।
Thank you sir ਤੁਹਾਡਾ। ਹਾਂਜੀ।
ਜਿੱਥੇ ਚਾਹ ਦਾ ਮਤਲਬ ਜਿੱਥੇ ਉਹਨੂੰ ਵਿਸ਼ਵਾਸ ਸੀ ਮੇਰਾ ਇੱਥੋਂ ਕੰਮ ਹੋ ਜਾਣਾ, ਅੱਜ ਉਹਨੂੰ ਉੱਥੋਂ ਦਾ ਵੀਜ਼ਾ ਮਿਲ ਗਿਆ ਜਿੱਥੇ ਲਈ ਉਹ ਲੈਣ ਆਇਆ ਸੀ। ਤੇ ਬਹੁਤ ਘੱਟ ਟਾਈਮ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਬਹੁਤ ਵਿਸ਼ਵਾਸ ਕਰਕੇ ਪੇਮੈਂਟਾਂ ਪਹਿਲਾਂ ਦੇ ਕੇ ਵੀਜ਼ੇ ਅੱਜ ਲੈ ਰਹੇ ਨੇ। ਵੀਹ ਵੀਹ ਪੱਚੀ ਪੱਚੀ ਦਿਨ ਹੋ ਗਏ ਇਹਨਾਂ ਦੇ ਪੇਮੈਂਟਾਂ ਆਈਆਂ ਨੂੰ ਤੇ ਅੱਜ ਟਿਕਟ ਦੇ ਨਾਲ ਪਾਸਪੋਰਟ ਲੈ ਕੇ ਜਾ ਰਹੇ ਨੇ। ਪਾਸਪੋਰਟ ਇਹਨਾਂ ਨੇ ਉਦੋਂ ਵੀ ਦੇਖ ਲਈ ਸੀ, ਬਟ ਅੱਜ ਟਿਕਟਾਂ ਵੇਲੇ ਨਾਲ ਲੈ ਕੇ ਜਾ ਰਹੇ ਨੇ। ਇਹ ਇੱਕ ਵਿਸ਼ਵਾਸ ਦਾ ਨਤੀਜਾ ਹੁੰਦਾ, ਤਾਂ ਹੀ ਕਹਿ ਰਿਹਾ ਜਿੱਥੇ ਚਾਹ ਉੱਥੇ ਰਾਹ। ਬਹੁਤ ਬਹੁਤ ਮੁਬਾਰਕਾਂ ਜਤਿੰਦਰ ਤੈਨੂੰ Croatia ਦੇ ਵੀਜ਼ੇ ਦੀਆਂ।
Thank you sir ਸਾਨੂੰ। ਹਾਂਜੀ।
ਕਿਵੇਂ ਆਪਣੀ ਤੇਰੀ ਜਰਨੀ ਰਹੀ ਸੈਵਨ ਸੀ ਨਾਲ, ਕੀ ਸੋਚ ਕੇ ਆਇਆ ਸੀ, ਕੀ ਪਲੈਨਿੰਗ ਸੀ, ਕਿਵੇਂ ਸੋਚਿਆ ਸੀ, ਕੀ ਪਾਇਆ, ਉਹ ਜ਼ਰੂਰ ਦੱਸੋ, ਕਿਉਂਕਿ ਤੁਸੀਂ ਵੀ ਕਿਸੇ ਦੀ ਵੀਡੀਓ ਦੇਖ ਕੇ ਰਿਲੇਟ ਕਰਦੇ ਹੋ, ਤੁਹਾਡੀਆਂ ਗੱਲਾਂ ਸੁਣ ਕੇ ਕੋਈ ਵੀ ਰਿਲੇਟ ਕਰੂਗਾ।
ਹਾਂਜੀ ਸਰ।
ਤੇ ਦੱਸੋ ਪਹਿਲਾਂ ਤਾਂ ਕਿਵੇਂ ਐਕਸਪੀਰੀਅੰਸ ਰਿਹਾ ਸੈਵਨ ਸੀ ਨਾਲ? ਪਹਿਲਾਂ ਤਾਂ ਆਪਣਾ ਦੱਸੋ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮੇਰਾ ਨਾਮ ਜਤਿੰਦਰ ਸਿੰਘ, ਮੈਂ ਨਵਾਂ ਸ਼ਹਿਰ ਤੋਂ ਬਿਲੋਂਗ ਕਰਦਾ।
ਥੋੜਾ ਜਿਹਾ ਉੱਚੀ ਬੋਲਿਓ। ਹੂੰ
ਮੈਂ ਨਵਾਂ ਸ਼ਹਿਰ ਤੋਂ ਬਿਲੋਂਗ ਕਰਦਾ। ਮੈਂ ਪਹਿਲਾਂ ਬਾਹਰ ਸੀ Saudi 'ਚ ਅਤੇ ਉੱਥੇ ਇਹਨਾਂ ਦੀਆਂ ਵੀਡੀਓਜ਼ ਦੇਖੀਆਂ, ਰੀਲਾਂ ਦੇਖੀਆਂ ਅਤੇ ਬਾਅਦ 'ਚ ਅਸੀਂ ਇੱਥੇ ਬਾਹਰੋਂ ਆ ਗਏ ਛੁੱਟੀ ਕਰਕੇ ਅਤੇ ਇੱਥੇ ਆਏ, ਇਹਨਾਂ ਕੋਲ ਵਿਜ਼ਿਟ ਕੀਤਾ, ਇਹਨਾਂ ਦੇ ਇਹਨਾਂ ਨਾਲ ਗੱਲਬਾਤ ਕੀਤੀ ਅਤੇ
ਹੂੰ ਮੈਂ ਇੱਕ ਚੀਜ਼ ਇੱਥੇ ਹੋਰ ਐਡ ਆਨ ਕਰ ਦਿੰਦਾ ਕਿ ਇਹ ਦੋ ਦੋਸਤ ਜਿਵੇਂ ਕਹਿੰਦੇ ਮਟੂ ਮੋਟੂ ਤੇ ਪਤਲੂ ਦੀ ਜੋੜੀ ਹੈ ਨਾ, ਇੱਕ ਸਾਡੇ ਨਾਲ ਵਿਸ਼ਾਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਸਾਡੇ ਨਾਲ ਜਤਿੰਦਰ। ਇਹ ਦੋਨੇ ਦੋਸਤ ਇਕੱਠੇ Saudi ਗਏ, ਇਕੱਠੇ ਉੱਥੇ ਕੰਮ ਕੀਤਾ, ਵੀਡੀਓ ਦੇਖਦੇ ਸੀ, ਕਹਿੰਦੇ ਜੀ ਵੀਜ਼ਾ ਲਵਾਉਣਾ ਸੈਵਨ ਸੀ ਤੋਂ ਲਾਣਾ, ਉੱਥੋਂ ਵੀ ਫੋਨ ਕੀਤਾ। ਮੈਂ ਮਨਾ ਕਰਤਾ ਸੀ ਕਿ ਮੈਂ ਗਲਤ ਤੋਂ ਕੰਮ ਨਹੀਂ ਕਰਦਾ। ਜਿਵੇਂ ਤੁਹਾਨੂੰ ਡਰ ਹੁੰਦਾ ਨਾ ਕਿ ਸਾਨੂੰ ਕੋਈ ਕੰਸਲਟੈਂਟ ਮਾੜਾ, ਏਜੰਟ ਮਾੜਾ ਨਾ ਮਿਲ ਜੇ, ਸਾਨੂੰ ਵੀ ਡਰ ਹੁੰਦਾ ਸਾਡੇ ਕੋਲ ਕਲਾਇੰਟ ਕੋਈ ਮਾੜਾ ਨਾ ਮਿਲ ਜੇ ਜਿਹੜਾ ਬਾਕੀਆਂ ਨੂੰ ਖਰਾਬ ਕਰ ਦੇ, ਕਿਉਂਕਿ ਇੱਕ ਗੰਦੀ ਮਛਲੀ ਤੇ ਗੰਦਾ ਸੇਬ ਸਾਰੇ ਚੀਜ਼ਾਂ ਨੂੰ ਖਰਾਬ ਕਰ ਦਿੰਦਾ। ਸੋ ਸਾਨੂੰ ਵੀ ਡਰ ਆ, ਜਿਹੜਾ ਸਹੀ ਰਸਤੇ ਚੱਲਦਾ ਉਹਨੂੰ ਡਰ ਲੱਗਦਾ ਹੀ ਲੱਗਦਾ। ਸੋ ਇਹਨਾਂ ਨੇ ਉਸ ਤੋਂ ਬਾਅਦ ਆਏ, ਫਿਰ ਕੀ ਤੁਸੀਂ ਸਲਾਹ ਕੀਤੀ ਦੋਨਾਂ ਨੇ?
ਅਸੀਂ ਦੋਨੇ ਆਏ ਫਿਰ ਦੋਨਾਂ ਨੇ ਸਲਾਹ ਕੀਤੀ।
ਉਹ ਕਿੱਥੋਂ ਆ ਤੇ ਤੁਸੀਂ?
ਇਹ ਪਠਾਨਕੋਟ ਤੋਂ, ਮੈਂ ਨਵਾਂ ਸ਼ਹਿਰ ਤੋਂ ਜੀ।
ਤੇ ਫਿਰ ਉਹਨੂੰ ਲੱਗਿਆ ਨਹੀਂ ਦੂਰ?
ਤੇ ਉਹਨੇ ਦੱਸਿਆ ਮੈਨੂੰ, ਕਿਹਾ ਵੀ ਮੈਨੂੰ ਦੂਰ ਬਹੁਤ ਪੈਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਇੱਕ ਇੱਕ ਵਾਰ ਟਰਾਈ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਦੇਖ ਲੈਂਦੇ।
ਠੀਕ ਹੈ, ਕਿਆ Croatia ਵੀ ਤਾਂ ਦੂਰ ਆ, ਦਿੱਲੀ ਵੀ ਤਾਂ ਦੂਰ ਆ, ਹੈਨਾ?
ਅਸੀਂ ਦੋਨੇ ਇਕੱਠੇ ਆਏ। ਹਾਂਜੀ ਹਾਂਜੀ।
ਤੇ ਅੱਜ
ਅੱਜ ਫਿਰ ਦੋਨੇ ਇਕੱਠੇ ਆਏ ਸੀ, ਤੁਹਾਡੇ ਨਾਲ ਗੱਲ ਕੀਤੀ।
ਕਿੰਨੀ ਤਰੀਕ ਨੂੰ ਤੁਸੀਂ ਆਏ ਸੀ,
ਅਸੀਂ ਇੱਥੇ ਆਏ ਸੀ ਉੱਨੀ ਉੱਨੀ ਦਸੰਬਰ ਨੂੰ।
ਕਿਹੜੇ ਸੰਨ ਚ?
ਦੋ ਹਜ਼ਾਰ ਤੇਈ 'ਚ, ਚੌਵੀ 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 'ਚ, ਦੋ ਹਜ਼ਾਰ ਚੌਵੀ 'ਚ ਆਏ ਸੀ।
ਚੌਵੀ ਚ, ਅੱਜ ਪੱਚੀ ਚੱਲਦਾ। ਇਹ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਦੋਨੇ ਦੋਸਤ ਮੇਰੇ ਕੋਲ ਇਕੱਠੇ ਆਏ। ਪਰ ਮੈਂ ਇਹਨਾਂ ਨੂੰ ਇੱਕ ਜ਼ਰੂਰ ਗੱਲ ਕਹੀ ਸੀ ਕਿ ਜ਼ਰੂਰੀ ਨਹੀਂਗਾ ਦੋਨਾਂ ਦਾ ਇਕੱਠੇ ਦਾ ਵੀਜ਼ਾ ਲੱਗੇ।
ਹਾਂਜੀ
ਸਮ ਟਾਈਮ ਪਿੱਛੋਂ ਪਰਮਿਟ ਲੇਟ ਹੋ ਜਾਂਦਾ, ਇੱਕ ਜਣੇ ਦਾ ਆ ਜਾਂਦਾ, ਫਿਰ ਉਹ ਬਾਅਦ ਵਿੱਚ ਪਤਾ ਕੀ ਕਹਿੰਦਾ ਜੀ, ਜੇ ਉਹਦਾ ਆਊਗਾ ਮੈਂ ਤਾਂ ਪੇਮੈਂਟ ਕਲੀਅਰ ਕਰੂੰਗਾ।
ਹਾਂਜੀ।
ਐਦਾਂ ਸਾਡੇ ਕੋਲੇ ਕੋਈ ਸਿਸਟਮ ਨਹੀਂ। ਇਹ ਸਾਰੇ ਸਾਡੀ ਮਿਹਨਤ ਤੁਹਾਡੇ ਮੁਕੱਦਰਾਂ ਦੇ ਹੈਗੇ ਨੇ, ਦਾਣਾ ਪਾਣੀ ਆ। ਇੱਕ ਮਾਂ ਦੇ ਦੋ ਜੰਮੇ ਹੁੰਦੇ ਆ, ਇੱਕ ਰਾਜਾ ਹੁੰਦਾ, ਇੱਕ ਰੰਕ ਹੁੰਦਾ। ਸੋ ਇਹ ਚੀਜ਼ ਦੇ ਵਿੱਚ ਅਸੀਂ ਕਦੇ ਵੀ ਨਹੀਂ ਪੈਂਦੇ। ਅਸੀਂ ਪਹਿਲਾਂ ਹੀ ਸਮਝਾ ਕੇ ਭੇਜਦੇ ਆ ਕਿ ਸਾਡਾ ਕੰਮ ਅਸੀਂ ਤਾਂ ਮਾਲੀ ਆ, ਅਸੀਂ ਤਾਂ ਬੀਜ ਲਾਉਣਾ, ਕਿਹੜਾ ਪਹਿਲਾ ਫੁੱਟ ਪਿਆ ਉਹ ਤਾਂ ਰੱਬ ਵੱਲੋਂ ਇਹਨਾਂ ਦਾ ਦੋਨਾਂ ਦਾ ਇਕੱਠਿਆਂ ਦਾ ਵੀਜ਼ਾ ਆ ਗਿਆ, ਇਕੱਠੇ ਅਪਲਾਈ ਹੋਇਆ। ਇਹ ਇਹਨਾਂ ਦੀ ਮਿਹਨਤ ਲਾ ਲਓ, ਇਹਨਾਂ ਦੀ ਅਰਦਾਸ ਲਾ ਲਓ, ਇਹਨਾਂ ਦੇ ਕਰਮ ਲਾ ਲਓ, ਇਹ ਇਕੱਠੇ ਅਪਲਾਈ ਕੀਤਾ, ਇਕੱਠੇ ਸੋਚਿਆ ਤੇ ਇਕੱਠੇ ਵੀਜ਼ਾ ਆ ਗਿਆ, ਇਹ ਰੱਬ ਵੱਲੋਂ। ਪਰ ਮੈਂ ਕਦੇ ਵੀ ਨਹੀਂ ਕਿਸੇ ਨੂੰ ਕਹਿੰਦਾ ਜੇ ਤੁਸੀਂ ਸਾਡੇ ਕੋਲ ਇਕੱਠੇ ਆਏ ਹੋ ਤਾਂ ਇਕੱਠੇ ਜਾਓਗੇ। ਫਿਰ ਜਦੋਂ ਆਏ ਫਿਰ ਕਿੱਦਾਂ ਲੱਗਿਆ, ਕੀ ਸੋਚ ਕੇ ਆਏ ਸੀ, ਕਿੱਦਾਂ ਤੁਹਾਨੂੰ ਲੱਗਿਆ ਕਿ ਵੀ ਹਾਂ ਸਾਡਾ ਕੰਮ ਇੱਥੋਂ ਹੀ ਹੋਊਗਾ?
ਅਸੀਂ ਸੋਚਿਆ, ਪਹਿਲਾਂ ਤੁਹਾਡੇ ਨਾਲ ਗੱਲ ਕੀਤੀ, ਸਾਨੂੰ ਵਧੀਆ ਲੱਗਾ, ਬਾਅਦ 'ਚ ਬਾਹਰ ਦੋਨੇ ਜਾਣੇ ਸਲਾਹ ਕਰ।
ਤੁਸੀਂ ਮੇਰੀ ਜਿਵੇਂ ਐਡਵਾਂਸ ਵਾਲੀਆਂ ਕੰਡੀਸ਼ਨਾਂ ਨੂੰ ਸਾਰੀਆਂ ਨੂੰ ਫੋਲੋ ਕੀਤਾ, ਮੈਂ ਸਿਕਿਉਰਿਟੀ ਲੈ ਕੇ ਕੰਮ ਕਰਦਾ, ਤੁਸੀਂ ਫਿਰ ਉਦੋਂ ਡਰੇ ਨਹੀਂ ਹੈ ਵੀ ਸਿਕਿਉਰਿਟੀ ਕਾਹਦੀ ਕਿਵੇਂ, ਜਾਂ ਵਿਸ਼ਵਾਸ ਹੀ ਇੰਨਾ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਵਿਸ਼ਵਾਸ ਹੀ ਨਾ ਸੀ, ਵਿਸ਼ਵਾਸ ਬਹੁਤ ਸੀ ਸਾਨੂੰ। ਅਸੀਂ ਰੀਲਾਂ ਬਹੁਤ ਦੇਖੀਆਂ ਪਹਿਲਾਂ ਤੇ ਸਾਡਾ।
ਹੂੰ ਹਾਂ, ਕੰਮ ਹੁੰਦੇ ਜਦੋਂ ਦੇਖੋ ਇੱਕ ਚੀਜ਼ ਦੋਸਤੋ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ, ਜਦੋਂ ਕੰਮ ਹੁੰਦੇ ਆ ਨਾ ਉੱਥੇ ਪੈਸੇ ਖਰਚਣ ਲੱਗੇ ਦੁੱਖ ਨਹੀਂ ਹੁੰਦਾ। ਮੈਂ ਮੇਰੇ ਮਾਤਾ ਇੱਕ ਗੱਲ ਮੈਨੂੰ ਸਮਝਾਉਂਦੇ ਆ, ਕਹਿੰਦੇ ਬੱਚੇ ਜੇ ਤੁਹਾਡੇ ਕੰਮ ਤੇ ਸੌ ਰੁਪਈਏ ਲੱਗਦੇ ਆ ਨਾ ਉਹ ਮਾੜੇ ਨਹੀਂ, ਪਰ ਦਸ ਰੁਪਏ ਡਿੱਗੇ ਆ ਨਾ ਉਹ ਬਹੁਤ ਮਾੜੇ ਆ। ਤੁਹਾਡਾ ਕਿਸੇ ਤੇ ਦਸ ਹਜ਼ਾਰ ਰੁਪਈਆ ਵੀ ਕੋਈ ਖਾਂਦਾ ਨਾ ਉਹ ਮਾੜਾ, ਪਰ ਜੇ ਤੁਹਾਡਾ ਕੰਮ ਤੇ ਦਸ ਲੱਖ ਵੀ ਲੱਗਦਾ ਉਹ ਚੰਗਾ, ਕਿਉਂਕਿ ਉਹ ਤੁਹਾਡੇ ਤੇ ਲੱਗ ਰਿਹਾ, ਤੁਹਾਡੀ ਕਿਸਮਤ ਤੇ, ਤੁਹਾਡੀ ਮਿਹਨਤ ਤੇ, ਤੁਹਾਡੇ ਫਿਊਚਰ ਲਈ ਲੱਗ ਰਿਹਾ। ਸੋ ਪੈਸੇ ਦੀ ਵੈਲਿਊ ਉਦੋਂ ਪੂਰੀ ਹੋ ਜਾਂਦੀ ਹੈ ਜਦੋਂ ਤੁਸੀਂ ਉਹਦੇ ਤੇ ਤੁਹਾਨੂੰ ਉਹਦੀ ਵੈਲਿਊ ਮਿਲ ਜਾਂਦੀ ਹੈ। ਆਪਾਂ ਕੋਈ ਮਾਰਕੀਟ ਦੇ ਵਿੱਚ ਚੀਜ਼ ਲੈਣ ਜਾਂਦੇ ਹਾਂ, ਉਹ ਪੰਜਾਹ ਰੁਪਏ ਦੀ ਆਪਾਂ ਚੀਜ਼ ਲੈਣ ਚੱਲੇ ਹਾਂ ਤੇ ਉਹ ਆਪਾਂ ਨੂੰ ਪੰਜਾਹ ਰੁਪਏ ਦੀ ਮਿਲ ਜਾਂਦੀ ਹੈ, ਆਪਾਂ ਸੈਟੀਸਫਾਈ ਹੋ ਜਾਂਦੇ ਹਾਂ, ਉਹ ਪੰਜਾਹ ਰੁਪਏ ਦਾ ਮੁੱਲ ਤਾਰਦੇ ਹਾਂ, ਆਪਾਂ ਕਹਿੰਦੇ ਮੁੱਲ ਪੂਰਾ ਕਰਤਾ ਯਾਰ। ਇਹ ਚੀਜ਼ ਹੁੰਦੀ ਹੈ। ਕਦੇ ਵੀ ਉਹ ਚੀਜ਼ ਸੋਚ ਕੇ ਕਰਿਆ ਕਰੋ, ਇਹ ਨਾ ਹੋਵੇ ਕਿ ਤੁਸੀਂ ਪੰਜਾਹ ਰੁਪਏ ਦੀ ਚੀਜ਼ ਦਸ ਰੁਪਏ 'ਚ ਖਰੀਦਣ ਜਾਓ, ਉਹ ਦਸ ਰੁਪਇਆ ਵੀ ਗਵਾ ਕੇ ਆ ਜਾਓ, ਮੁੜ ਕੇ ਉਹ ਜਿਹੜੀ ਚਾਲੀ ਰੁਪਏ ਰਹਿ ਜਾਣੇ ਆ ਨਾ ਉਹਨੇ ਪੰਜਾਹ ਦੀ ਚੀਜ਼ ਪੂਰੀ ਨਹੀਂ ਕਰਨੀ। ਸੌ ਰੁਪਏ ਚੋਂ ਜੇ ਸੌ ਰੁਪਏ ਦੀ ਕੋਈ ਚੀਜ਼ ਹੈ, ਨੜਿਨਵੇਂ ਰੁਪਈਆ ਤੁਸੀਂ ਦੁਕਾਨਦਾਰ ਨੂੰ ਕਹੋਗੇ, ਉਹਨੇ ਕਹਿਣਾ ਇੱਕ ਰੁਪਈਆ ਦੇ ਤਾਂ ਲੈ, ਨਹੀਂ ਤੇ ਚੱਲ। ਇੱਕ ਰੁਪਏ ਦੀ ਇੰਨੀ ਵੈਲਿਊ ਹੈ। ਸੋ ਆਪਣਾ ਪੈਸਾ ਡਿੱਗਣ ਨਾ ਦਿਓ, ਗਲਤ ਜਗ੍ਹਾ ਤੇ ਬਰਬਾਦ ਨਾ ਕਰੋ, ਸਹੀ ਜਗ੍ਹਾ ਤੇ ਵੱਧ ਵੀ ਲੱਗ ਜਾਣ ਕੋਈ ਗੱਲ ਨਹੀਂ, ਤੁਹਾਡੇ ਤੇ ਹੀ ਲੱਗ ਰਿਹਾ।
ਸੋ ਉਸ ਤੋਂ ਬਾਅਦ ਫਿਰ ਆਪਾਂ ਜਤਿੰਦਰ ਤੇ ਆਉਂਦੇ ਆ। ਉਹ ਕਿੱਦਾਂ ਦਾ ਫਿਰ ਤੁਹਾਡਾ, ਕਦੋਂ ਤੁਸੀਂ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਚ ਆਏ, ਸਾਡੀਆਂ ਸਾਰੀਆਂ ਕੰਡੀਸ਼ਨਾਂ ਪੂਰੀਆਂ ਕੀਤੀਆਂ, ਪੀਸੀਸੀ ਕਦੋਂ ਦਿੱਤੀ ਸੀ?
ਹਾਂਜੀ ਹਾਂਜੀ। ਪੀ ਸੀ ਸੀ ਦਿੱਤੀ ਸੀ ਦਸ ਦਸ ਦਿਨਾਂ ਬਾਅਦ ਦਿੱਤੀ ਸੀ ਪੀ ਸੀ ਸੀ।
ਠੀਕ ਹੈ, ਇਹਨਾਂ ਨੇ ਪੀਸੀਸੀ ਦੀ ਅਠਾਈ ਉਨੱਤੀ ਤਰੀਕ ਨੂੰ ਦਸੰਬਰ ਨੂੰ ਇਹਨਾਂ ਦੀ ਉੱਥੋਂ ਦੀ Croatia ਦੀ ਐਮਬੈਸੀ ਦੇ ਵਿੱਚ ਕੇਸ ਚਲੇ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਪਰਮਿਟ ਤੁਹਾਡਾ ਕਦੋਂ ਆ ਗਿਆ?
ਸਾਡਾ ਪਰਮਿਟ ਆ ਗਿਆ ਸੀ ਪੱਚੀ, ਨਹੀਂ, ਬਾਈ ਬਾਈ ਜਨਵਰੀ, ਬਾਈ ਜਨਵਰੀ ਪਰਮਿਟ ਆ ਗਿਆ ਸੀ।
ਬਾਈ ਜਨਵਰੀ ਨੂੰ ਆ ਗਿਆ ਸੀ, ਵਿੱਚ ਛੱਬੀ ਜਨਵਰੀ ਦੇ ਛੁੱਟੀਆਂ ਸੀ, ਸਤਾਈ ਤਰੀਕ ਨੂੰ ਤੁਹਾਡੀ ਦਿੱਲੀ ਦਿੱਲੀ ਦੀ ਵਿੱਚ ਅਪਾਇੰਟਮੈਂਟ ਤਾਂ ਮਿਲਦੀ ਨਹੀਂ, ਫਿਰ ਕਿਵੇਂ ਫਿਰ ਸੈਵਨ ਸੀ?
ਛੁੱਟੀ। ਹਾਂਜੀ ਹਾਂਜੀ ਸਰ। ਸਤਾਈ ਤਰੀਕ ਸਬਮਿਸ਼ਨ ਸੀ ਦਿੱਲੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਫਿਰ ਸਰ ਸਰ ਨਾਲ ਸੀ, ਨਾਲ ਹੋ ਕੇ ਸਾਰਾ ਕੁਝ ਕਰਾਇਆ।
ਦੇਖੋ, ਇਹੀ ਹੁੰਦਾ ਸਤਾਰਾਂ ਸਾਲ ਦਾ ਐਕਸਪੀਰੀਅੰਸ। ਕਈ ਵਾਰੀ ਸਾਡੇ ਲਈ ਵੀ ਉਹ ਚੀਜ਼ ਚੈਲੰਜ ਆ ਜਾਂਦੇ ਆ। ਚਲੋ ਅਸੀਂ ਇਹਦੇ ਵਿੱਚ ਮੈਂ ਨਹੀਂ ਕਰਦੇ, ਇਹ ਪ੍ਰਮਾਤਮਾ ਦਾ ਆਸ਼ੀਰਵਾਦ ਆ। ਜਦੋਂ ਕਹਿੰਦੇ ਉਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ। ਜਦੋਂ ਅਸੀਂ ਮਿਹਨਤ ਕਰਦੇ, ਘਰੋਂ ਚੱਲਦੇ ਆ, ਘਰ ਪਰਿਵਾਰ ਛੱਡ ਕੇ ਮੈਂ ਮਿਹਨਤ ਕਰਦੇ ਆ, ਤਾਂ ਸਾਨੂੰ ਅੱਗੋਂ ਪ੍ਰਮਾਤਮਾ ਵੀ ਸਾਡੇ ਨਾਲ ਖੜ ਜਾਂਦਾ। ਸਾਨੂੰ ਵੀ ਅੱਗੋਂ ਬੰਦੇ ਉਦਾਂ ਦੇ ਮਿਲ ਜਾਂਦੇ ਜੋ ਸਾਡੀ ਮਦਦ ਕਰਦੇ ਆ ਬਿਨਾਂ ਪੈਸਿਆਂ ਤੋਂ। ਕੰਪਨੀਆਂ ਸਾਡੀਆਂ ਅੱਗੋਂ ਉਦਾਂ ਦੀ ਮਿਲ ਜਾਂਦੀਆਂ ਜਿਹੜੇ ਸਾਨੂੰ ਅਪਾਇੰਟਮੈਂਟ ਦਵਾਉਂਦੀਆਂ ਨੇ, ਵੀਜ਼ਾ ਜਲਦੀ ਕਰਵਾਉਂਦੀਆਂ ਨੇ। ਅੱਗੇ ਆਪਣਾ ਸਟੋਰੀ ਸੁਣਾਂਗੇ ਜਤਿੰਦਰ ਤੋਂ ਕਿ ਕਿੰਨੀ ਜਲਦੀ ਉਹਦਾ ਵੀਜ਼ਾ ਆ ਗਿਆ, ਕਦੋਂ ਸਬਮਿਸ਼ਨ ਕਰਾ ਕੇ ਕਿੰਨੇ ਦਿਨਾਂ 'ਚ ਵੀਜ਼ਾ ਆ ਗਿਆ। ਜਿਹੜਾ ਲੋਕਾਂ ਦਾ ਸੁਪਨਾ ਹੀ ਹੈ। ਮੈਨੂੰ ਮੈਸੇਜ ਦੇ ਵਿੱਚ ਬਹੁਤ ਜਿਹੜੇ ਪੁੱਛਦੇ ਆ ਕਿ ਭਾਜੀ ਕਿੰਨੀ ਦੇਰ 'ਚ ਇਹਨਾਂ ਦੇ ਵੀਜ਼ੇ ਆ ਗਏ ਸੀ, ਸਾਡੇ ਤਾਂ ਦੋ ਦੋ ਮਹੀਨੇ ਹੋ ਗਏ। ਸਤਾਈ ਜਨਵਰੀ ਨੂੰ ਤੁਹਾਡਾ ਫਾਈਲ ਸਬਮਿਟ ਹੋਈ ਤੇ ਵੀਜ਼ਾ ਦਾ ਕਾਲ ਤੁਹਾਨੂੰ ਕਦੋਂ ਆ ਗਈ ਸੀ?
ਹਾਂਜੀ ਹਾਂਜੀ, ਸਤਾਈ ਜਨਵਰੀ। ਵੀਜ਼ਾ ਸਾਨੂੰ ਪੰਜ ਫਰਵਰੀ ਨੂੰ ਕੋਲ ਆ ਗਈ ਸੀ।
ਕਿੰਨੀ ਤਰੀਕ ਨੂੰ?
ਪੰਜ ਫਰਵਰੀ ਨੂੰ।
ਪੰਜ ਫਰਵਰੀ ਨੂੰ ਇਹਨਾਂ ਨੂੰ ਕਾਲ ਆ ਗਈ ਸੀ ਕਿ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ ਸਰ।
ਤੇ ਇਹਨਾਂ ਨੇ ਮੈਨੂੰ ਪੇਮੈਂਟ ਕਲੀਅਰ ਕਰਤੀ ਸੀ। ਇੱਥੇ ਵੀਜ਼ੇ ਦੀ ਕਾਪੀ ਇੱਥੇ ਇਸ ਟੇਬਲ ਤੇ ਦੇਖੀ, ਤੁਹਾਨੂੰ ਫੋਨ ਤੇ ਤਾਂ ਨਹੀਂ ਭੇਜੀ?
ਨਹੀਂ ਜੀ, ਇੱਥੇ ਹੀ।
ਦੇਖੋ ਕਿੰਨਾ ਵਿਸ਼ਵਾਸ ਕੀਤਾ, ਕਿੰਨਾ ਸਰੈਂਡਰ ਕੀਤਾ। ਅੱਜ ਦੇ ਇਹ ਦਲਦਲ ਦੇ ਟਾਈਮ ਦੇ ਵਿੱਚ ਵੀ ਇਹੋ ਜਿਹੇ ਵੀ ਕਮਲ ਆ ਜਿਹੜੇ ਖਿੜਦੇ ਨੇ, ਜਿਹੜੇ ਵਿਸ਼ਵਾਸ ਕਰਦੇ ਨੇ। ਜੇ ਉਹ ਵਿਸ਼ਵਾਸ ਕਰਦੇ ਨੇ, ਸਾਡੀ ਡਿਊਟੀ ਵੀ ਦਸ ਗੁਣਾ ਵੱਧ ਹੋ ਜਾਂਦੀ ਹੈ ਕਿ ਇਹ ਚੀਜ਼ ਦਾ, ਇਹ ਕਮਲ ਦਾ ਮੁੱਲ ਪੈਣਾ ਚਾਹੀਦਾ। ਇਹ ਮਾੜੀ ਜਗ੍ਹਾ ਜਾਊਗਾ, ਇਹਦਾ ਫਿਰ ਮੁੱਲ ਖਤਮ ਹੋ ਜਾਊਗਾ। ਕਮਲ ਵੀ ਕਦੇ ਤੁਸੀਂ ਰੇਹੜੀਆਂ ਦੇ ਵਿੱਚ ਆਮ ਨਹੀਂ ਦੇਖਿਆ ਹੋਊਗਾ, ਉਹ ਵੀ ਕਹਿੰਦੇ ਵੀ ਲక్ష్ਮੀ ਦਾ ਪੈਰਾਂ 'ਚ ਜਾਂਦਾ ਜਾ ਕੇ, ਉਹਦੀ ਇੰਨੀ ਵੈਲਿਊ ਹੈ। ਕਦੇ ਤੁਸੀਂ ਆਮ ਨਹੀਂ ਦੇਖਿਆ ਹੋਊਗਾ ਰੇਹੜੀਆਂ ਤੇ, ਇਹ ਵੈਲਿਊ ਆ ਕਮਲ ਦੀ। ਇਦਾਂ ਹੀ ਜਤਿੰਦਰ ਆ, ਜਿਹੜਾ ਬੱਚਾ Saudi ਤੋਂ ਮਿਹਨਤ ਕਰਕੇ ਆਇਆ, ਮਿਹਨਤ ਤੋਂ ਕਮੀ ਨਹੀਂ ਸੀ, ਪੈਸੇ ਕਮਾਉਣ ਤੋਂ ਨਹੀਂ, ਪੈਸਾ ਤਾਂ ਉੱਥੇ ਵੀ ਸੋਹਣਾ ਕਮਾਉਂਦੇ ਸੀ, ਕਮਾਇਆ ਤਾਂ ਹੀ ਯੂਰਪ ਚੱਲੇ, ਪਰ ਉੱਥੇ ਸੈਟਲਮੈਂਟ ਨਹੀਂ ਸੀ, ਇਹੀ ਸੋਚ ਕੇ ਚੱਲੇ।
ਹਾਂਜੀ ਸਰ। ਹਾਂਜੀ ਹਾਂਜੀ ਸਰ।
ਤੇ ਅੱਜ ਫਿਰ ਦੋਨਾਂ ਜਿਹੜੇ ਵੀਜ਼ਾ ਲੈ ਕੇ ਅੱਜ ਇੱਥੋਂ ਸੈਵਨ ਸੀ ਤੋਂ ਜਾ ਰਹੇ, ਮਨ ਦੇ ਵਿੱਚ ਕੀ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਜੀ।
ਕਿੰਨੀ ਕੁ ਘਰ ਦੇ ਕਿਵੇਂ
ਘਰ ਦੇ ਸਭ ਖੁਸ਼ ਹੈ ਜੀ।
ਹੁਣ ਲੱਗਦਾ ਕਿ ਮੇਰਾ ਫਿਊਚਰ ਸੈੱਟ ਹੋ ਜਾਊਗਾ?
ਹਾਂਜੀ ਹਾਂਜੀ ਸਰ।
ਜਿਵੇਂ ਤੁਸੀਂ ਪਹਿਲਾਂ ਵਾਲੇ ਮੁੰਡੇ ਦੀ ਰਿਵਿਊ ਦੇਖਦੇ ਹੋ, ਤੁਹਾਨੂੰ ਪਤਾ ਅਕੋਮੋਡੇਸ਼ਨ ਕਿੱਦਾਂ ਦੀ ਮਿਲਦੀ ਹੈ, ਏਅਰਪੋਰਟ ਪਿਕਅਪ ਕਿੱਦਾਂ ਦੀ ਮਿਲਦੀ ਹੈ, ਸਰਵਿਸ ਕਿੱਦਾਂ ਦੀ ਮਿਲਦੀ ਹੈ, ਖੁਸ਼ ਹੋ ਉਸ ਚੀਜ਼ ਤੋਂ?
ਹਾਂਜੀ। ਹਾਂਜੀ ਹਾਂਜੀ, ਸਭ ਵਧੀਆ। ਹਾਂਜੀ, ਸਭ ਖੁਸ਼ ਹੈ ਜੀ।
ਤੁਸੀਂ ਵੀ ਜਾ ਕੇ ਇਦਾਂ ਹੀ ਰਿਵਿਊ ਆਪਣੇ ਸ਼ੇਅਰ ਕਰੋਗੇ, ਠੀਕ ਹੈ?
ਹਾਂਜੀ ਹਾਂਜੀ, ਕਰਾਂਗੇ ਜੀ। ਹਾਂਜੀ।
ਕਿੱਦਾਂ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਕਿਸੇ ਰਿਵਿਊ ਵੀਡੀਓ ਦੇਖ ਕੇ ਆਏ ਹੋ?
ਹਾਂਜੀ।
ਥੋੜਾ ਜਿਹਾ ਉੱਚੀ ਬੋਲੋ, ਨਰਵਸ ਹੋ ਰਹੇ ਹੋ?
ਨਰਵਸ ਨਾ ਹੋ, ਕੋਈ ਗੱਲ ਨਹੀਂ। ਉਹ ਕੈਮਰਾ ਇਹ ਨਾ ਦੇਖਿਆ ਕਰੋ, ਕੈਮਰਾ ਤੁਸੀਂ ਮੇਰੇ ਨਾਲ ਗੱਲਾਂ ਕਰਦੇ ਹੋ।
ਠੀਕ ਹੈ ਸਰ।
ਜਦੋਂ ਤੁਸੀਂ ਇੱਥੇ ਆ ਕੇ ਸਵਾਲ ਪੁੱਛਦੇ ਹੋ ਅਪਲਾਈ ਕਰਨ ਲੱਗੇ, ਉਦੋਂ ਵੀ ਤਾਂ ਆਪਣੀ ਆਵਾਜ਼ 'ਚ ਹੀ ਗੱਲ ਕਰਦੇ ਹੋ। ਤੁਸੀਂ ਅੱਜ ਕੈਮਰਾ ਦੇਖ ਕੇ ਹੋਈ ਜਾਂਦੇ, ਨਰਵਸ ਹੋਈ ਜਾਂਦੇ ਨਾ।
ਹਾਂਜੀ ਹਾਂਜੀ।
ਕੈਮਰਾ ਜਸਟ ਇੱਕ ਸ਼ੀਸ਼ਾ ਲਾ ਲਓ।
ਠੀਕ ਹੈ ਸਰ।
ਇਹ ਤਾਂ ਜਦੋਂ ਦੇਖਣਾ ਉਹਨਾਂ ਨੇ ਆਪਣੇ ਆਪ ਨੂੰ ਰਿਲੇਟ ਕਰਨਾ ਜਿਵੇਂ ਤੁਸੀਂ ਕੀਤਾ ਸੀ।
ਹਾਂਜੀ ਸਰ।
ਪਰ ਜੇ ਤੁਸੀਂ ਆਪ ਨਾਲ ਰੋਣਾ, ਕਹਿਣਾ ਯਾਰ ਜਿਹਦਾ ਵੀਜ਼ਾ ਲੱਗਿਆ ਉਹ ਖੁਸ਼ ਹੀ ਨਹੀਂ ਸੀ। ਲੋਕੀ ਥੱਲੇ ਕਮੈਂਟ ਕਰਨ ਵਾਲੇ ਇਹ ਵੀ ਕਰਦੇ ਆ ਕਿ ਬਾਈ ਇਹ ਖੁਸ਼ ਨਹੀਂ, ਧੱਕੇ ਨਾਲ ਬਿਠਾਇਆ ਲੱਗਦਾ।
ਹਾਂਜੀ ਸਰ।
ਐ ਨਹੀਂ ਪਤਾ ਕੈਮਰੇ ਅੱਗੇ ਦੇ ਚੰਗੇ ਚੰਗੇ ਦੇ ਪੈਰ ਕੰਬਣ ਲੱਗ ਜਾਂਦੇ ਆ। ਠੀਕ ਹੈ, ਮਹਾਰਾਜ ਨੇ ਸਾਨੂੰ ਐਕਸਪੀਰੀਅੰਸ ਦਿੱਤਾ, ਅਸੀਂ ਇਹ ਚੀਜ਼ਾਂ ਤਾਂ ਅਸੀਂ ਬੋਲਦੇ ਆ ਬੇਬਾਕ ਹੋ ਕੇ। ਪਹਿਲਾਂ ਜਦੋਂ ਪਹਿਲੀ ਵੀਡੀਓ ਬਣਾਈ ਸੀ, ਮੇਰੇ ਪੈਰ ਵੀ ਕੰਬਦੇ ਸੀ, ਮੇਰੇ ਬੋਲ ਵੀ ਬ ਬ ਕਰਦੇ ਸੀ, ਪਰ ਕੋਈ ਗੱਲ ਨਹੀਂ, ਇਹੀ ਹੁੰਦਾ experience। Experience makes the man perfect. ਜੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਹੋ, ਤੁਸੀਂ ਵੀ ਆਪਣੀ ਮੰਜ਼ਿਲ ਪਾਉਣਾ ਚਾਹੁੰਦੇ ਹੋ ਜਤਿੰਦਰ ਦੀ ਤਰ੍ਹਾਂ, ਤੁਸੀਂ ਵੀ ਆਪਣੀ ਫੈਮਿਲੀ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਤਾਂ ਜਰੂਰ ਸੈਵਨ ਸੀਜ਼ ਆਓ,
ਤੇ ਵੀਜ਼ਾ ਪਾਓ,
ਵੀਜ਼ਾ ਪਾਓ ਤੇ ਯੂਰੋ
ਕਮਾਓ।
ਥੋੜਾ ਉੱਚੀ ਦਾ ਬੋਲ ਕੇ ਇੱਕ ਵਾਰੀ ਕਹਦੇ ਧੰਨਵਾਦ ਸਾਰਿਆਂ ਨੂੰ, ਕਿਉਂਕਿ ਉਹਨਾਂ ਦੀ ਵੀਡੀਓ ਸ਼ੇਅਰ ਹੋਈਆਂ ਤਾਂ ਹੀ ਤੁਹਾਡੇ ਤੱਕ ਪਹੁੰਚੀਆਂ।
ਸੈਵਨ ਸੀਜ਼ ਆਓ ਤੇ ਵੀਜ਼ਾ ਪਾਓ, ਯੂਰੋ ਕਮਾਓ।
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। ਐਦਾਂ ਹੀ ਸਾਡੀ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਬਹੁਤ ਮੈਸੇਜ ਹੁੰਦੇ ਨੇ। ਇਹ ਵੀਡੀਓ ਮੇਰੀ ਨਹੀਂ, ਤੁਹਾਡੀ ਹੈ, ਇਹਨਾਂ ਦੀ ਹੈ। ਪਹਿਲਾਂ ਇਹ ਤੁਸੀਂ ਵੀ ਸੀਗੇ ਉੱਥੇ ਬੈਠ ਕੇ ਦੇਖਦੇ ਸੀ, ਰਿਵਿਊ ਦੇਖਦੇ ਸੀ, ਤਾਂ ਹੀ ਆਪਣੇ ਆਪ ਨੂੰ ਰਿਲੇਟ ਕਰਦੇ ਸੀ, ਤਾਂ ਹੀ ਕਹਿੰਦੇ ਸੀ ਪੋਜ਼ਿਟਿਵਿਟੀ ਆਉਂਦੀ ਹੈ ਨਾ। ਤੁਸੀਂ ਸ਼ੇਅਰ ਕਰਦੇ ਹੋ, ਬਹੁਤ ਖੁਸ਼ੀ ਹੁੰਦੀ ਹੈ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਵੀਡੀਓ ਨੂੰ ਇੰਨਾ ਸ਼ੇਅਰ ਕਰਦੇ ਹੋ, ਸਾਡੀ ਪਹਿਚਾਣ ਤੁਸੀਂ ਬਣਾਈ ਹੈ, ਤੁਹਾਨੂੰ ਬਹੁਤ ਬਹੁਤ ਸਲਾਮ। ਅਸੀਂ ਚੰਗਾ ਕੰਮ ਕਰਦੇ ਰਵਾਂਗੇ, ਤੁਹਾਡੇ ਰੂਬਰੂ ਹੁੰਦੇ ਰਵਾਂਗੇ, ਹਰ ਵਾਰ ਦੀ ਤਰ੍ਹਾਂ ਨਵੀਆਂ ਸਟੋਰੀਆਂ ਤੁਹਾਡੇ ਸਾਹਮਣੇ ਸ਼ੇਅਰ ਕਰਦੇ ਰਵਾਂਗੇ। ਬੈਕ ਟੂ ਬੈਕ ਵੀਜ਼ਾਸ ਆ ਰਹੇ ਨੇ। ਜੇ ਤੁਸੀਂ ਵੀ ਯੂਰਪ ਦੇ ਵਿੱਚ ਜਾਣਾ ਚਾਹੁੰਦੇ ਹੋ, ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡਾ ਹੌਟ ਕੇਕ ਯੂਰਪ ਹੈ। ਜੇ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ ਤਾਂ ਬਿਨਾਂ ਟੈਨਸ਼ਨ ਤੋਂ ਸੈਵਨ ਸੀਜ਼ ਆਓ। ਜੇ ਸਾਡੀਆਂ ਕੰਡੀਸ਼ਨਾਂ ਫੋਲੋ ਕਰਨੀਆਂ ਨੇ ਤਾਂ ਹੀ ਆਇਓ, ਨਹੀਂ ਤਾਂ ਬਿਲਕੁਲ ਨਾ ਆਇਓ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਵਿਸ਼ਵਾਸ ਕੀਤਾ ਉਹਨਾਂ ਨੇ ਹੀ ਵੀਜ਼ਾ ਲਿੱਤਾ। ਸੇਮ ਹੀ ਹੈ, ਜਦੋਂ ਤੁਸੀਂ ਸਰੈਂਡਰ ਕਰੋਗੇ, ਜਦੋਂ ਤੁਸੀਂ ਇਹ ਕਹੋਗੇ ਹਾਂ ਮੇਰਾ ਕੰਮ ਇੱਥੋਂ ਹੋ ਜੂ, ਤੁਹਾਡੀ ਪੋਜ਼ਿਟਿਵਿਟੀ ਬਹੁਤ ਕੰਮ ਕਰਦੀ ਹੈ, ਹਰ ਟੇਬਲ ਤੇ ਜਾਂਦੀ ਹੈ। ਇੱਥੇ ਇਕੱਲਾ ਪੈਸਾ ਕੰਮ ਨਹੀਂ ਕਰਦਾ ਹੁੰਦਾ, ਤੁਹਾਡੀ ਪੋਜ਼ਿਟਿਵਿਟੀ ਕੰਮ ਕਰਦੀ ਹੈ। ਠੀਕ ਹੈ, ਕੁਝ ਹੋਰ ਕਹਿਣਾ ਚਾਹੋਗੇ? ਬਸ ਧੰਨਵਾਦ ਤਾਂ ਕਰ ਦਿਓ ਸਾਰਿਆਂ ਦਾ, ਸਾਰਿਆਂ ਦਾ ਕਰ ਦਿਓ, ਉਹਨਾਂ ਦਾ ਵੀ ਕਰ ਦਿਓ ਜਿਹੜੇ ਦੇਖਦੇ ਆ।
ਧੰਨ ਧੰਨਵਾਦ ਸਾਰਿਆਂ ਦਾ ਜੀ।
ਠੀਕ ਹੈ, ਧੰਨਵਾਦ ਜੀ, ਸਾਡਾ ਜੁੜਦੇ ਰਹੋ।